ਇਹ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਕਿ ਇੱਕ ਸੌ ਪੰਜ ਕਿਲੋ weight ਚੱਕਣਾ, ਉਹ ਵੀ ਸਿਰਫ ਤੇ ਸਿਰਫ ਇੱਕ ਉਂਗਲ ਦੇ ਨਾਲ।
ਮੈਂ ਫਿਫਥ 'ਚ ਵੀ ਪੜ੍ਹਦਾ ਜੀ, ਗੇਮ ਦੇ ਵਿੱਚ ਲੱਗ ਗਿਆ ਅਤੇ ਪਹਿਲਾਂ ਮੈਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਸੀ, ਟੀਮ ਦਾ ਕਪਤਾਨ ਸੀਗਾ ਮੈਂ ਰਾਮਗੜ੍ਹੀਆ ਐਲੀਮੈਂਟਰੀ ਸਕੂਲ। ਫਿਰ ਉਦੋਂ ਬਾਅਦ 'ਚ ਮੈਂ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਗਿਆ, ਤਾਂ ਉੱਥੇ ਫਿਰ ਮਤਲਬ ਅਗਾਂਹ ਦੀ ਅਗਾਂਹ ਮਤਲਬ ਵੱਧਦਾ ਹੀ ਗਿਆ, ਪਿੱਛੇ ਮੁੜ ਕੇ ਨਹੀਂ ਦੇਖਿਆ। ਤਾਂ ਸ਼ੌਂਕ ਸ਼ੁਰੂ ਤੋਂ ਹੀ ਗੇਮਾਂ ਦਾ ਸੀਗਾ ਅਤੇ ਮੈਂ ਅੱਠਵੀਂ 'ਚ ਪੜ੍ਹਦੇ ਨੇ ਨੈਸ਼ਨਲ ਦੇ ਵਿੱਚ ਰਿਕਾਰਡ ਬਣਾ ਤਾ ਸੀ।
ਅੱਛਾ ਜੀ।
ਗਿਆਰਾਂ ਮਿੰਟ ਛੱਬੀ ਸੈਕਿੰਡ ਦਾ ਮੇਰਾ ਕਰਾਸ ਕੰਟਰੀ ਦੇ ਵਿੱਚ ਰਿਕਾਰਡ ਆ ਅਤੇ ਨੈਸ਼ਨਲ ਦੇ ਵਿੱਚ, ਜਿੱਥੇ ਕਿ ਸਾਰੇ ਨੈਸ਼ਨਲ ਇੰਟੀਗ੍ਰੇਸ਼ਨ ਕੈਂਪ ਸੀਗਾ ਮਾੜੀ ਛਪਾਰ, ਉੱਥੇ ਮੈਂ ਗਿਆਰਾਂ ਮਿੰਟ ਛੱਬੀ ਸੈਕਿੰਡ ਦੇ ਵਿੱਚ ਚਾਰ ਕਿਲੋਮੀਟਰ ਲਾ ਕੇ ਮੈਂ ਫਸਟ ਪਲੇਸ ਪੰਜਾਬ ਦੀ ਲੈ ਕੇ ਆਇਆ।
ਹੂੰ।
ਸੋ ਫਿਰ ਉਦੋਂ ਬਾਅਦ 'ਚ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ। ਉਸ ਟਾਈਮ ਫਿਰ ਮੈਨੂੰ ਸਕੂਲ ਜਦੋਂ ਸਾਡਾ ਐਨ ਸੀ ਸੀ ਕੈਂਪ ਲੱਗਦਾ ਸੀ, ਮੈਂ ਨੈਸ਼ ਆਪਣਾ ਹੁੰਦਾ ਹੁੰਦਾ ਆਰ ਡੀ ਕੈਂਪ ਲੱਗਦਾ ਹੁੰਦਾ ਰਿਪਬਲਿਕ ਡੇ ਵਾਸਤੇ, ਮੈਂ ਪੰਜ ਸੌ ਸਤਾਸੀਆਂ ਵਿੱਚੋਂ ਇਕੱਲਾ ਪੰਜਾਬ 'ਚੋਂ ਵੀ ਮੈਂ ਸਿਲੈਕਟ ਹੋਇਆ ਸੀ। ਅਤੇ ਉਦੋਂ ਬਾਅਦ 'ਚ ਫਿਰ ਸ਼ੌਂਕ ਪੈ ਗਿਆ। ਮੇਰਾ ਨਾਂ ਜਾਣੀ ਦੀ ਜਦੋਂ ਕਰਨਲ ਨੇ ਮੇਰੀ ਇੰਟਰਵਿਊ ਲਈ ਵੀ ਤੂੰ ਇੰਨੀ ਤੇਜ਼ ਭੱਜਦਾ, ਅਤੇ ਉਸ ਟਾਈਮ ਮੈਨੂੰ ਕਹਿੰਦੇ ਵੀ ਖਾਂਦਾ ਕੀ ਆ? ਮੈਂ ਕਿਹਾ ਵੀ ਮੈਂ ਛੋਲੇ ਖਾਂਦਾ।
ਹੂੰ।
ਅਤੇ ਕੁੜੀਆਂ ਕੋਲਜ ਦੀਆਂ ਕਹਿੰਦੀਆਂ ਉਹ ਤਾਂ ਛੋਲੇ ਤਾਂ ਜਿਹੜੇ ਘੋੜੇ ਖਾਂਦੇ ਨੇ, ਅਤੇ ਉਹਦੇ ਨਾਂ ਤੋਂ ਮੇਰਾ ਘੋੜਾ ਪੈ ਗਿਆ।
ਹਾਂ।
ਉਸ ਟਾਈਮ ਮੈਨੂੰ ਘੋੜਾ ਕਹਿਣ ਲੱਗ ਗਏ। ਅਤੇ ਉਦੋਂ ਬਾਅਦ 'ਚ ਫਿਰ ਸ਼ੌਂਕ ਪੈ ਗਿਆ। ਮੇਰਾ ਨਾਂ ਜਾਣੀ ਦੀ ਜਦੋਂ ਕਰਨਲ ਨੇ ਮੇਰੀ ਇੰਟਰਵਿਊ ਲਈ ਵੀ ਤੂੰ ਇੰਨੀ ਤੇਜ਼ ਭੱਜਦਾ, ਅਤੇ ਉਸ ਟਾਈਮ ਮੈਨੂੰ ਕਹਿੰਦੇ ਵੀ ਖਾਂਦਾ ਕੀ ਆ? ਮੈਂ ਕਿਹਾ ਵੀ ਮੈਂ ਛੋਲੇ ਖਾਂਦਾ।
ਹੂੰ।
ਅਤੇ ਕੁੜੀਆਂ ਕੋਲਜ ਦੀਆਂ ਕਹਿੰਦੀਆਂ ਉਹ ਤਾਂ ਛੋਲੇ ਤਾਂ ਜਿਹੜੇ ਘੋੜੇ ਖਾਂਦੇ ਨੇ, ਅਤੇ ਉਹਦੇ ਨਾਂ ਤੋਂ ਮੇਰਾ ਘੋੜਾ ਪੈ ਗਿਆ।
ਹਾਂ।
ਉਸ ਟਾਈਮ ਮੈਨੂੰ ਘੋੜਾ ਕਹਿਣ ਲੱਗ ਗਏ। ਫਿਰ ਉਦੋਂ ਬਾਅਦ ਦੇ ਵਿੱਚ ਮਤਲਬ ਅਗਾਂਹ ਦੀ ਅਗਾਂਹ ਵੱਧਦੇ ਗਏ ਅਤੇ ਮੈਂ ਸਿਲੈਕਸ਼ਨ ਮੇਰੀ ਹੋਈ ਰੇਲਵੇ ਦੇ ਵਿੱਚ ਟਿਕਟ ਕਲੈਕਟਰ।
ਅੱਛਾ ਜੀ।
ਮੈਂ ਦਿੱਲੀ ਭਰਤੀ ਹੋਣ ਚਲੇ ਗਿਆ, ਸਾਰੇ ਟੈਸਟ ਫਸਟ 'ਤੇ ਰਹਿ ਕੇ ਕਲੀਅਰ ਕੀਤੇ, ਤਾਂ ਮੈਨੂੰ ਐਂ ਲੱਗਿਆ ਵੀ ਸ਼ਾਇਦ ਮੈਂ ਭਰਤੀ ਹੋ ਗਿਆ। ਉਸ ਟਾਈਮ ਜਾਣੀ ਦੀ ਮੈਂ ਆਪਣੀ ਮੰਮੀ ਦੀਆਂ ਵਾਲੀਆਂ ਗਿਰਵੀ ਰੱਖ ਕੇ ਗਿਆ ਸੀਗਾ, ਇੰਨੀ ਜ਼ਿਆਦਾ ਨਹੀਂ ਸੀ ਆਪਾਂ, ਗਰੀਬੀ ਸੀਗੀ। ਸੋ ਉੱਥੇ ਪਹੁੰਚਿਆ ਅਤੇ ਜਦੋਂ ਉਹਨਾਂ ਨੇ ਮੈਨੂੰ ਸਾਰਾ ਕੁਛ ਹੋਣ ਤੋਂ ਬਾਅਦ ਦੇ ਵਿੱਚ ਫਿਰ ਮੈਨੂੰ ਕਿਸੇ ਇੱਕ ਸਾਈਡ 'ਤੇ ਲੈ ਗਏ, ਤਾਂ ਕਹਿੰਦੇ ਦੋ ਲੱਖ ਰੁਪਈਆ ਚਾਹੀਦਾ। ਅੱਜ ਤੋਂ ਤੀਹ ਸਾਲ ਪਹਿਲਾਂ ਦੋ ਲੱਖ ਬਹੁਤ ਹੁੰਦਾ ਸੀ, ਸੋ ਅੱਜ ਦੇ ਤਾਂ ਦਸ ਲੱਖ ਦੇ ਬਰਾਬਰ ਹੋ ਜਾਣਾ। ਸੋ ਮੇਰੇ ਕੋਲ ਨਹੀਂ ਸੀ ਅਤੇ ਫਿਰ ਉਹ ਤੋਂ ਬਾਅਦ 'ਚ ਮੈਂ ਫਾਰਮ ਨਹੀਂ ਕੋਈ ਭਰਿਆ। ਮੈਂ ਮਨ ਦੇ ਵਿੱਚ ਗੁੱਸਾ ਆਇਆ ਯਾਰ ਵੀ ਇੰਨੀ ਮਿਹਨਤ ਕਰਨ ਉਪਰੰਤ ਵੀ ਜੇ ਸਾਨੂੰ ਰਿਸ਼ਵਤ ਦੇਣੀ ਪਵੇ ਤਾਂ ਫਿਰ ਇਹੋ ਜਿਹੀ ਕਰਨ ਕਰਨ ਦੀ ਲੋੜ ਹੀ ਨਹੀਂ।
ਜਦੋਂ ਮਿਹਨਤ ਲਾਉਂਦਾ ਬੰਦਾ, ਉਹਨੂੰ ਖੁਰਾਕ ਵੀ ਚਾਹੀਦੀ ਹੁੰਦੀ ਹੈ, ਅਤੇ ਉਹ ਸਮਾਂ ਕਿਸ ਤਰੀਕੇ ਦਾ ਸੀਗਾ?
ਦੇਖੋ ਜੀ, ਮੈਨੂੰ ਤਕਰੀਬਨ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਮਿਹਨਤ ਲਾਉਂਦੇ ਨੂੰ, ਪਰ ਹਜੇ ਤੀਕਰ ਮਿਹਨਤ ਦਾ ਫਲ ਨਹੀਂ ਸੀ ਮਿਲਿਆ। ਤਾਂ ਹੁਣ ਮੈਂ ਬਹੁਤ ਖੁਸ਼ੀ ਮੈਨੂੰ ਮਹਿਸੂਸ ਹੋ ਰਹੀ ਆ ਵੀ ਜਿਹੜੀ ਹੁਣ ਇਸ ਟਾਈਮ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਮੇਰੀ ਬਾਤ ਸੁਣੀ ਆ ਅਤੇ ਹੁਣ ਆਸ ਕਰਦਾ ਵੀ ਸ਼ਾਇਦ ਮੈਨੂੰ ਨੌਕਰੀ ਸਰਕਾਰੀ ਮਿਲ ਜੂ ਐਜ਼ ਏ ਕੋਚ। ਉਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਅਸੀਂ ਕੋਚ ਦੇ ਤੌਰ 'ਤੇ ਰੱਖਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਸੈਂਕੜਾ ਵੱਜਦਾ ਤੁਸੀਂ ਜਾਂ ਤਾਂ ਕ੍ਰਿਕਟ 'ਚ ਦੇਖਿਆ ਹੋਵੇਗਾ ਜਾਂ ਕਿਸੇ ਹੋਰ ਚੀਜ਼ਾਂ 'ਚ ਦੇਖਿਆ ਹੋਵੇਗਾ, ਪਰ ਅੱਜ ਇੱਕ ਐਸੇ ਐਥਲੀਟ ਕੋਲ ਮੈਂ ਲੈ ਕੇ ਤੁਹਾਨੂੰ ਪਹੁੰਚਿਆ ਜਿਨ੍ਹਾਂ ਨੇ ਸੈਂਕੜਾ ਹੁਣ ਜਿਹੜਾ ਕੀ ਹੈ ਮੈਡਲਸ ਦੇ ਵਿੱਚ ਪੂਰਾ ਕਰਨਾ। ਇੱਕ ਵਾਰੀ ਝਲਕ ਦਿਖਾਓ। ਰਾਜਪਾਲ ਭਾਈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਐਥਲੀਟ ਨੇ, ਨਾਲ ਦੀ ਨਾਲ ਪਾਵਰ ਫਿਟਨੈਸ ਵੀ ਜਿਹੜੀ ਕੀ ਆ ਕਰਦੇ ਨੇ, ਤੇ ਸਭ ਤੋਂ ਜ਼ਬਰਦਸਤ ਜਿਹੜਾ ਕੀ ਆ ਰਿਕਾਰਡ ਹੈ ਕੁਛ ਇਸ ਤਰੀਕੇ ਦਾ ਹੈ ਕਿ ਇੱਕ ਸੌ ਪੰਜ ਕਿਲੋ weight ਚੱਕਣਾ। ਤਾਂ ਇਹ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ ਕਿ ਇੱਕ ਸੌ ਪੰਜ ਕਿਲੋ weight ਚੱਕਣਾ, ਉਹ ਵੀ ਸਿਰਫ ਤੇ ਸਿਰਫ ਇੱਕ ਉਂਗਲ ਦੇ ਨਾਲ। ਵੀਰ ਜੀ, ਸਵਾਗਤ ਹੈ ਤੁਹਾਡਾ the city headlines ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ the city headlines ਜੀ। ਅਤੇ ਮੇਰਾ ਨਾਮ ਜੀ ਰਾਜਪਾਲ ਸਿੰਘ ਆ, ਪਿੰਡ ਮੇਰਾ ਜੜਤੋਲੀ। ਇਸ ਟਾਈਮ ਮੈਂ ਸ਼ਹੀਦ ਭਗਤ ਸਿੰਘ ਦੁੱਗਰੀ ਧਾਂਦਰਾ ਰੋਡ 'ਤੇ ਰਹਿੰਦਾ। ਹਾਂਜੀ
ਤੇ ਬਾਈ ਜੀ, ਉਪਲਬਧੀਆਂ ਤੁਹਾਡੀਆਂ ਕੁਝ ਇਸ ਤਰੀਕੇ ਨਾਲ ਹੈ, ਮੱਲਾਂ ਤੁਸੀਂ ਕੁਝ ਇਸ ਤਰੀਕੇ ਦੀਆਂ ਮਾਰੀਆਂ ਹੋਈਆਂ ਵੀ ਮੈਨੂੰ ਖੁਦ ਬਖੁਦ ਇੱਥੇ ਆਉਣਾ ਪੈ ਗਿਆ ਵੀ ਤੁਹਾਨੂੰ ਮਿਲਣ ਵਾਸਤੇ। ਕੁਝ ਉਤਸ਼ਾਹ ਇਸ ਤਰੀਕੇ ਦਾ ਸੀਗਾ ਵੀ ਜਦੋਂ ਪਹਿਲੀ ਮੁਲਾਕਾਤ ਤੁਹਾਡੇ ਨਾਲ ਹੋਈ ਆ ਉੱਥੇ ਪੰਦਰਾਂ ਅਗਸਤ ਵਾਲੇ ਦਿਨ, ਤਾਂ ਕੁਝ ਇਸ ਤਰੀਕੇ ਦਾ ਤੁਹਾਡਾ ਔਰਾ ਉੱਥੇ ਕ੍ਰੀਏਟ ਹੋਇਆ ਸੀਗਾ।
ਜੀ।
ਤਾਂ ਉਹ ਇੰਨੀ ਜਿਹੜੀ ਸਫਲਤਾ ਉਹ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਉਸ ਚੀਜ਼ ਦੀ, ਉਹ ਸਾਂਝੀ ਕਰੋ ਸਾਡੇ ਨਾਲ।
ਹਾਂ, ਦੇਖੋ ਜੀ, ਤੁਹਾਡੇ ਚੈਨਲ ਦੇ ਥਰੂ ਮੈਂ ਰੂਬਰੂ ਹੋ ਰਿਹਾ ਵਾਂ ਪਬਲਿਕ ਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਮੈਨੂੰ ਦੇਖ ਰਹੇ ਨੇਗੇ। ਸੋ ਮੈਂ ਫਿਫਥ 'ਚ ਵੀ ਪੜ੍ਹਦਾ ਜੀ, ਗੇਮ ਦੇ ਵਿੱਚ ਲੱਗ ਗਿਆ। ਅਤੇ ਪਹਿਲਾਂ ਮੈਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਸੀ, ਟੀਮ ਦਾ ਕਪਤਾਨ ਸੀਗਾ ਮੈਂ ਰਾਮਗੜੀਆ ਐਲੀਮੈਂਟਰੀ ਸਕੂਲ। ਫਿਰ ਉਦੋਂ ਬਾਅਦ 'ਚ ਮੈਂ ਰਾਮਗੜੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਗਿਆ, ਤਾਂ ਉੱਥੇ ਫਿਰ ਮਤਲਬ ਅਗਾਂਹ ਦੀ ਅਗਾਂਹ ਮਤਲਬ ਵੱਧਦਾ ਹੀ ਗਿਆ, ਪਿੱਛੇ ਮੁੜ ਕੇ ਨਹੀਂ ਦੇਖਿਆ। ਤਾਂ ਸ਼ੌਂਕ ਸ਼ੁਰੂ ਤੋਂ ਹੀ ਗੇਮਾਂ ਦਾ ਸੀਗਾ ਅਤੇ ਮੈਂ ਅੱਠਵੀਂ 'ਚ ਪੜ੍ਹਦੇ ਨੇ ਨੈਸ਼ਨਲ ਦੇ ਵਿੱਚ ਰਿਕਾਰਡ ਬਣਾ ਤਾ ਸੀ।
ਅੱਛਾ ਜੀ।
ਗਿਆਰਾਂ ਮਿੰਟ ਛੱਬੀ ਸੈਕਿੰਡ ਦਾ ਮੇਰਾ ਕਰਾਸ ਕੰਟਰੀ ਦੇ ਵਿੱਚ ਰਿਕਾਰਡ ਆ ਅਤੇ ਨੈਸ਼ਨਲ ਦੇ ਵਿੱਚ, ਜਿੱਥੇ ਕਿ ਸਾਰੇ ਨੈਸ਼ਨਲ ਟੈਗਰੇਸ਼ਨ ਕੈਂਪ ਸੀਗਾ ਮਾੜੀ ਛਪਾਰ, ਉੱਥੇ ਮੈਂ ਗਿਆਰਾਂ ਮਿੰਟ ਛੱਬੀ ਸੈਕਿੰਡ ਦੇ ਵਿੱਚ ਚਾਰ ਕਿਲੋਮੀਟਰ ਲਾ ਕੇ ਮੈਂ ਫਸਟ ਪਲੇਸ ਪੰਜਾਬ ਦੀ ਲੈ ਕੇ ਆਇਆ।
ਹੂੰ
ਸੋ ਫਿਰ ਉਦੋਂ ਬਾਅਦ 'ਚ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ। ਉਸ ਟਾਈਮ ਫਿਰ ਮੈਨੂੰ ਸਕੂਲ ਜਦੋਂ ਸਾਡਾ ਐਨ ਸੀ ਸੀ ਕੈਂਪ ਲੱਗਦਾ ਸੀ, ਮੈਂ ਨੈਸ਼ ਆਪਣਾ ਹੁੰਦਾ ਹੁੰਦਾ ਆਰ ਡੀ ਕੈਂਪ ਲੱਗਦਾ ਹੁੰਦਾ ਰਿਪਬਲਿਕ ਡੇ ਵਾਸਤੇ, ਮੈਂ ਪੰਜ ਸੌ ਸਤਾਸੀਆਂ ਵਿੱਚੋਂ ਇਕੱਲਾ ਪੰਜਾਬ 'ਚੋਂ ਵੀ ਮੈਂ ਸਿਲੈਕਟ ਹੋਇਆ ਸੀ।
ਹੂੰ
ਅਤੇ ਉਦੋਂ ਬਾਅਦ 'ਚ ਫਿਰ ਸ਼ੌਂਕ ਪੈ ਗਿਆ ਮੇਰਾ ਨਾਂ ਜਾਣੀ ਦੀ ਜਦੋਂ ਕਰਨਲ ਨੇ ਮੇਰੀ ਇੰਟਰਵਿਊ ਲਈ ਵੀ ਤੂੰ ਇੰਨੀ ਤੇਜ਼ ਭੱਜਦਾ, ਅਤੇ ਉਸ ਟਾਈਮ ਮੈਨੂੰ ਕਹਿੰਦੇ ਵੀ ਖਾਂਦਾ ਕੀ ਆ? ਮੈਂ ਕਿਹਾ ਵੀ ਮੈਂ ਛੋਲੇ ਖਾਂਦਾ।
ਹੂੰ
ਅਤੇ ਕੁੜੀਆਂ ਕੋਲਜ ਦੀਆਂ ਕਹਿੰਦੀਆਂ ਉਹ ਤਾਂ ਛੋਲੇ ਤਾਂ ਜਿਹੜੇ ਘੋੜੇ ਖਾਂਦੇ ਨੇ, ਅਤੇ ਉਹਦੇ ਨਾਂ ਤੋਂ ਮੇਰਾ ਘੋੜਾ ਪੈ ਗਿਆ।
ਹਾਂ
ਉਸ ਟਾਈਮ ਮੈਨੂੰ ਘੋੜਾ ਕਹਿਣ ਲੱਗ ਗਏ। ਫਿਰ ਉਦੋਂ ਬਾਅਦ ਦੇ ਵਿੱਚ ਮਤਲਬ ਅਗਾਂਹ ਦੀ ਅਗਾਂਹ ਵੱਧਦੇ ਗਏ ਅਤੇ ਮੈਂ ਸਿਲੈਕਸ਼ਨ ਮੇਰੀ ਹੋਈ ਰੇਲਵੇ ਦੇ ਵਿੱਚ ਟਿਕਟ ਕਲੈਕਟਰ।
ਅੱਛਾ ਜੀ।
ਮੈਂ ਦਿੱਲੀ ਭਰਤੀ ਹੋਣ ਚਲੇ ਗਿਆ, ਸਾਰੇ ਟੈਸਟ ਫਸਟ 'ਤੇ ਰਹਿ ਕੇ ਕਲੀਅਰ ਕੀਤੇ, ਤਾਂ ਮੈਨੂੰ ਐਂ ਲੱਗਿਆ ਵੀ ਸ਼ਾਇਦ ਮੈਂ ਭਰਤੀ ਹੋ ਗਿਆ।
ਉਸ ਟਾਈਮ ਜਾਣੀ ਦੀ ਮੈਂ ਆਪਣੀ ਮੰਮੀ ਦੀਆਂ ਵਾਲੀਆਂ ਗਿਰਵੀ ਰੱਖ ਕੇ ਗਿਆ ਸੀਗਾ, ਇੰਨੀ ਜ਼ਿਆਦਾ ਨਹੀਂ ਸੀ ਆਪਾਂ, ਗਰੀਬੀ ਸੀਗੀ। ਸੋ ਉੱਥੇ ਪਹੁੰਚਿਆ ਅਤੇ ਜਦੋਂ ਉਹਨਾਂ ਨੇ ਮੈਨੂੰ ਸਾਰਾ ਕੁਛ ਹੋਣ ਤੋਂ ਬਾਅਦ ਦੇ ਵਿੱਚ ਫਿਰ ਮੈਨੂੰ ਕਿਸੇ ਇੱਕ ਸਾਈਡ 'ਤੇ ਲੈ ਗਏ ਤਾਂ ਕਹਿੰਦੇ ਦੋ ਲੱਖ ਰੁਪਈਆ ਚਾਹੀਦਾ। ਅੱਜ ਤੋਂ ਤੀਹ ਸਾਲ ਪਹਿਲਾਂ ਦੋ ਲੱਖ ਬਹੁਤ ਹੁੰਦਾ ਸੀ। ਸੋ ਅੱਜ ਦੇ ਤਾਂ ਦਸ ਲੱਖ ਦੇ ਬਰਾਬਰ ਹੋ ਜਾਣਾ। ਸੋ ਮੇਰੇ ਕੋਲ ਨਹੀਂ ਸੀ ਅਤੇ ਫਿਰ ਉਹ ਤੋਂ ਬਾਅਦ 'ਚ ਮੈਂ ਫਾਰਮ ਨਹੀਂ ਕੋਈ ਭਰਿਆ। ਮੈਂ ਮਨ ਦੇ ਵਿੱਚ ਗੁੱਸਾ ਆਇਆ, ਯਾਰ ਵੀ ਇੰਨੀ ਮਿਹਨਤ ਕਰਨ ਉਪਰੰਤ ਵੀ ਜੇ ਸਾਨੂੰ ਰਿਸ਼ਵਤ ਦੇਣੀ ਪਵੇ ਤਾਂ ਫਿਰ ਇਹੋ ਜਿਹੀ ਕਰਨ ਕਰਨ ਦੀ ਲੋੜ ਹੀ ਨਹੀਂ।
ਬਈ ਜਿਸ ਤਰੀਕੇ ਨਾਲ ਦੱਸਿਆ ਵੀ ਘਰ 'ਚ ਗਰੀਬੀ ਸੀਗੀ, ਵੀ ਮਾਤਾ ਦੀਆਂ ਵਾਲੀਆਂ ਵੇਚ ਕੇ ਜਿਹੜਾ ਉੱਥੇ ਜਾਣਾ ਪਿਆ, ਅਤੇ ਸਫ਼ਰ ਜਿਹੜਾ ਉਹ ਪੰਜਵੀਂ ਕਲਾਸ ਤੋਂ ਲੈ ਕੇ ਉੱਥੇ ਤੱਕ ਪਹੁੰਚਣ ਦਾ ਉਹ ਕਿੰਨਾ ਕੁ ਸੰਘਰਸ਼ ਵਾਲਾ ਰਿਹਾ, ਜਾਂ ਕਹਿ ਲਓ ਕਿੰਨਾ ਕੁ ਔਖਾ ਸਮਾਂ ਸੀਗਾ ਜਿਹੜਾ ਵੀ ਜਿੱਥੇ, ਕਿਉਂਕਿ ਜਦੋਂ ਮਿਹਨਤ ਲਾਉਂਦਾ ਬੰਦਾ ਉਹਨੂੰ ਖੁਰਾਕ ਵੀ ਚਾਹੀਦੀ ਹੁੰਦੀ ਹੈ, ਅਤੇ ਉਹ ਸਮਾਂ ਕਿਸ ਤਰੀਕੇ ਦਾ ਸੀਗਾ?
ਦੇਖੋ ਜੀ, ਮੈਨੂੰ ਤਕਰੀਬਨ ਚਾਲੀ ਤੋਂ ਪੰਤਾਲੀ ਸਾਲ ਹੋ ਗਏ ਮਿਹਨਤ ਲਾਉਂਦੇ ਨੂੰ, ਪਰ ਹਜੇ ਤੀਕਰ ਮਿਹਨਤ ਦਾ ਫਲ ਨਹੀਂ ਸੀ ਮਿਲਿਆ। ਤਾਂ ਹੁਣ ਮੈਂ ਬਹੁਤ ਖੁਸ਼ੀ ਮੈਨੂੰ ਮਹਿਸੂਸ ਹੋ ਰਹੀ ਆ ਵੀ ਜਿਹੜੀ ਹੁਣ ਇਸ ਟਾਈਮ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹਨਾਂ ਨੇ ਮੇਰੀ ਬਾਤ ਸੁਣੀ ਆ ਅਤੇ ਹੁਣ ਆਸ ਕਰਦਾ ਵੀ ਸ਼ਾਇਦ ਮੈਨੂੰ ਨੌਕਰੀ ਸਰਕਾਰੀ ਮਿਲ ਜੂ ਐਜ਼ ਏ ਕੋਚ। ਉਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਅਸੀਂ ਕੋਚ ਦੇ ਤੌਰ 'ਤੇ ਰੱਖਾਂਗੇ। ਸੋ ਮੈਂ ਬਹੁਤ ਧੰਨਵਾਦ ਕਰਦਾ ਸਰਬਜੀਤ ਸਿੰਘ ਗਰੇਵਾਲ ਸਾਡੇ, ਜਿਨ੍ਹਾਂ ਨੇ ਮੇਰੀ ਬਾਂਹ ਫੜੀ, ਅਤੇ ਆਪਣੇ ਕੁਲਵੰਤ ਸਿੰਘ ਸਿੱਧੂ। ਅਤੇ ਮੈਨੂੰ ਕੋਈ ਜਾਣਦਾ ਨਹੀਂ ਸੀ, ਅਤੇ ਮੈਂ ਜਦੋਂ ਜਿੱਤ ਕੇ ਆਪਣਾ ਹੁਣ ਸ਼੍ਰੀਲੰਕਾ ਦੇ ਵਿੱਚ ਦੋ ਗੋਲਡ ਮੈਡਲ, ਮੇਰੇ ਕੋਈ ਲੈਣ ਵੀ ਨਹੀਂ ਆਇਆ। ਅਤੇ ਹਾਂ, ਅਤੇ ਮੈਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭਰਾਵਾਂ ਨੂੰ ਫੋਨ ਕੀਤਾ ਅਤੇ ਇਹ ਸੀਗੇ।
ਇੰਨਾ ਮਤਲਬ ਉੱਥੇ।
ਅਤੇ ਜ਼ਿਆਦਾ ਦੇਖੋ, ਦੇਸ਼ ਲਈ ਅਸੀਂ ਗੋਲਡ ਮੈਡਲ ਜਿੱਤ ਕੇ ਲੈ ਕੇ ਆਉਣਾ, ਬੜਾ ਫਖਰ ਮਹਿਸੂਸ ਹੁੰਦਾ। ਅਤੇ ਉੱਥੇ ਜਦੋਂ ਜਿੱਤਿਆ, ਝੰਡਾ ਲਹਿਰਾਇਆ, ਅਤੇ ਇੱਕ ਵਾਰੀ ਤਾਂ ਮਨ ਜਿਹਾ ਭਰਿਆ ਵੀ ਯਾਰ ਜਿਹੜੀ ਆਸ ਰੱਖੀ ਸੀ ਇੰਨੇ ਸਾਲ ਦੀ, ਅੱਜ ਪੂਰੀ ਹੋਈ ਆ। ਪਰ ਹਜੇ ਵੀ ਅਧੂਰੀ ਆ। ਅਧੂਰੀ ਕਿਉਂਕਿ ਮੈਂ ਵਰਲਡ ਚੈਂਪੀਅਨ ਬਣਨਾ ਚਾਹੁੰਦਾ, ਵੀ ਇੱਥੇ ਹੀ ਨਹੀਂ, ਏਸ਼ੀਆ, ਹੁਣ ਮੈਂ ਏਸ਼ੀਆ ਲਈ ਮੇਰੀ ਸਿਲੈਕਸ਼ਨ ਹੋਈ ਆ। ਮੈਂ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਡੀ ਸੀ ਸਾਹਿਬ ਨੇ, ਹਿਮਾਂਸ਼ੂ ਜੈਨ ਜੀ, ਉਹਨਾਂ ਨੂੰ ਜਦੋਂ ਦੱਸਿਆ ਜਾ ਕੇ ਤਾਂ ਉਹਨੂੰ ਬੜਾ ਫਖਰ ਮਹਿਸੂਸ ਹੋਇਆ ਸਾਨੂੰ ਵੀ ਅਸੀਂ ਡੀ ਸੀ ਸਾਹਿਬ ਨੂੰ ਮਿਲੇ ਹਾਂ, ਤਾਂ ਸਾਨੂੰ ਮਿਲਣ ਦਿੱਤਾ ਗਿਆ। ਤਾਂ ਉਹਨਾਂ ਨੇ ਕਿਹਾ ਵੀ ਜੋ ਵੀ ਏਸ਼ੀਆ ਦਾ ਤੁਹਾਡਾ ਜਿਹੜਾ ਖਰਚਾ ਵਾ, ਜਿੰਨਾ ਵੀ ਹੋਊਗਾ ਖਾਣ ਪੀਣ ਦਾ, ਰਹਿਣ ਦਾ ਜਾਂ ਜਾਣ ਆਉਣ ਦਾ, ਜੋ ਵੀ ਆ, ਅਤੇ ਉਹ ਅਸੀਂ ਦੇਵਾਂਗੇ। ਮੈਂ ਦਿਲੋਂ ਧੰਨਵਾਦ ਕਰਦਾ ਵੀ ਇਹੋ ਜਿਹੇ ਡੀ ਐਸ ਪੀ ਅਸੀਂ ਪਹਿਲੀ ਵਾਰੀ ਦੇਖੇ ਨੇ। ਡੀ ਸੀ ਸਾਹਿਬ, ਮਾਲਕ ਅਸੀਂ ਦੁਆ ਕਰਦੇ ਵੀ ਉਹ ਦਿਨ ਰਾਤ ਦੁੱਗਣੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਾਡੇ ਅਸੀਂ ਦਿਲਾਂ ਤੋਂ ਜਾਣੀ ਦੀ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ, ਅਤੇ ਹੁਣ ਉਹ ਸਾਰਾ ਖਰਚਾ ਮੇਰਾ ਉਹ ਚੱਕ ਰਹੇ ਨੇ। ਤਾਂ ਕੋਚ ਦੀ ਪੋਸਟ ਲਈ ਵੀ ਕਹਿ ਦਿੱਤਾ। ਮੈਂ ਜਾਣੀ ਦੀ ਦਿਲੋਂ ਧੰਨਵਾਦ ਕਰਦਾ ਜਿਹੜੇ ਸਾਨੂੰ, ਜਿਹੜਾ ਕੋਈ ਬੰਦਾ ਮੈਨੂੰ ਜਾਣਦਾ ਵੀ ਨਹੀਂ ਸੀ, ਸਰਬਜੀਤ ਸਿੰਘ ਗਰੇਵਾਲ, ਅੱਜ ਤੋਂ ਵੀਹ ਕੁ ਦਿਨ ਹੀ ਪਹਿਲਾਂ ਮੇਰੀ ਉਹਨਾਂ ਨਾਲ ਇੰਟਰੋਡਕਸ਼ਨ ਹੋਈ ਆ, ਉਹ ਵੀ ਰਸਤੇ ਦੇ ਵਿੱਚ, ਅਤੇ ਉਹ ਮੈਨੂੰ ਘਰ ਤੱਕ ਛੱਡ ਕੇ ਗਏ। ਦੂਜੇ ਦਿਨ ਹੀ ਮੈਨੂੰ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨਾਲ ਮਿਲਾ ਤਾ, ਭਗਵੰਤ ਮਾਨ ਸਾਹਿਬ ਨਾਲ। ਫਿਰ ਉੱਥੇ ਅਮਨ ਅਰੋੜਾ ਜੀ ਮਿਲੇ, ਇਹ ਆਪਣਾ ਕੁਲਵੰਤ ਸਿੰਘ ਸਿੱਧੂ ਨੇ, ਉਹਨਾਂ ਨੇ ਮਤਲਬ ਮਦਦ ਕੀਤੀ। ਅਤੇ ਮੈਂ ਉੱਥੇ ਵਿਧਾਨ ਸਭਾ ਦੇ ਵਿੱਚ ਚਲੇ ਗਿਆ ਅਤੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਤੇਰਾ ਜਿਹੜਾ ਬਣਦਾ ਹੱਕ ਦੇਵਾਂਗੇ। ਸੋ ਜਾਣੀ ਦੀ ਹੁਣ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਜਿਹੜੀ ਮੇਰੀ ਮਿਹਨਤ ਕੀਤੀ ਆ ਸਫਲ ਹੋ ਰਹੀ ਆ, ਸ਼ਾਇਦ ਵੀ ਮੈਨੂੰ ਸਰਕਾਰ ਜਿਹੜੀ ਆ ਇਹ ਨੌਕਰੀ ਦੇ ਦੂਗੀ। ਮੈਂ ਬਹੁਤ ਬਹੁਤ ਧੰਨਵਾਦ ਆ ਜੀ।
ਇੱਕ ਕਿੱਸਾ ਤੁਸੀਂ ਸੁਣਾ ਰਹੇ ਸੀਗੇ ਇੱਥੇ ਹੁਣ ਜਦੋਂ ਆਪਾਂ ਗੱਲਬਾਤ ਕਰ ਰਹੇ ਸੀ ਕੈਨੇਡਾ ਵਾਲਾ, ਵੀ ਜਿਹੜੀ ਬਾਹਰਲੇ ਮੁਲਕ ਜਾ ਕੇ ਜਿੱਥੇ ਜਿਹਨੂੰ ਮਿਨੀ ਪੰਜਾਬ ਵੀ ਆਪਾਂ ਕਹਿ ਲੈਂਦੇ ਹਾਂ, ਉੱਥੇ ਜਿਹੜੀਆਂ ਮੱਲਾਂ ਮਾਰੀਆਂ ਨੇ ਵੀ ਸਾਰੀ ਗੈਦਰਿੰਗ ਇਕੱਠੀ ਕਰਾ ਕੇ, ਇੱਕ ਉਹ ਕਿੱਸਾ ਕੋਈ ਸਾਂਝਾ ਕਰੋ ਸਾਡੇ ਨਾਲ, ਕਿਉਂਕਿ ਸਾਡੇ ਜਿਹੜੇ ਦਰਸ਼ਕ ਆ ਨਾ ਉਹ ਵੀ ਤੁਹਾਡੀ ਇਹ ਜੀਵਨ ਬਾਰੇ ਜਾਣਨਾ ਚਾਹੁੰਦੇ ਨੇ ਵੀ ਕਿਵੇਂ ਦਾ ਰਿਹਾ, ਕਿਵੇਂ ਜਿਹੜੇ ਚੁਣੌਤੀਆਂ ਤੁਸੀਂ ਬਾਹਰ ਜਾ ਕੇ ਵੀ ਲਿੱਤੀਆਂ ਵੀ ਕੋਈ ਨਹੀਂ ਵੀਰੇ ਤੁਸੀਂ ਸੱਦੋ ਅਸੀਂ ਕਰਾਂਗੇ।
ਜੀ ਜੀ। ਦੇਖੋ, ਮੈਂ ਜ਼ਿੰਦਗੀ ਦੇ ਵਿੱਚ ਇੱਕੋ ਹੀ ਚੀਜ਼ ਸਿੱਖਿਆ ਵੀ ਹਾਰ ਨਹੀਂ ਮੰਨਣੀ। ਨਾ ਤਾਂ ਹਾਰ ਅੱਜ ਤੱਕ ਮੰਨੀ ਆ ਅਤੇ ਨਾ ਹੀ ਮੰਨਣੀ ਆ। ਚਲੋ ਅਮੀਰੀ ਗਰੀਬੀ ਤਾਂ ਆਉਂਦੀ ਰਹਿੰਦੀ ਹੈ। ਚੱਲ ਕੱਲ੍ਹ ਮੇਰੇ 'ਤੇ ਗਰੀਬੀ ਸੀ, ਅੱਜ ਮਾਲਕ ਦੀ ਕਿਰਪਾ ਅਮੀਰੀ ਹੋ ਗਈ। ਤਾਂ ਮਾਲਕ ਦੀ ਨਾਲ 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 ਸਭ ਕੁਛ ਆ। ਬੇਟਾ ਮੇਰਾ ਕੈਨੇਡਾ ਦੇ ਵਿੱਚ ਪੀ ਆਰ ਆ। ਸੋ ਮੈਂ ਬੇਟੇ ਨੂੰ ਮਿਲਣ ਗਿਆ ਸੀਗਾ ਅਤੇ ਉੱਥੇ ਜਦੋਂ ਦੇਖਿਆ ਵੀ ਮੈਂ ਕਿਹਾ ਜਿਹੜਾ ਆਪਣੇ ਕੋਲ ਟੈਲੈਂਟ ਆਪਾਂ ਨੂੰ ਦਿਖਾਉਣਾ ਚਾਹੀਦਾ।
ਹੂੰ।
ਸੋ ਜਦੋਂ ਮੈਂ ਉੱਥੇ ਟੈਲੈਂਟ, ਮੈਂ ਇੱਕ ਦਿਨ ਪਹਿਲਾਂ ਉੱਥੇ ਪ੍ਰੀ ਵਾਈਡ ਜਿੰਮ ਆ ਜੀ ਨਿਹੰਗ ਸਿੰਘਾਂ ਦਾ, ਗੁਰੂ ਕੀ ਲਾਡਲੀ ਫੌਜ ਦਾ, ਅਸੀਂ ਉਹਨਾਂ ਨੂੰ ਦਿਲੋਂ ਸਲੂਟ ਆ। ਸੋ ਉਹਨਾਂ ਨੇ, ਮੈਂ ਕਿਹਾ ਜੀ ਅਸੀਂ ਕੱਲ੍ਹ ਨੂੰ ਆਉਣਾ, ਅਸੀਂ ਉੱਥੇ ਵੇਟ ਚੱਕਣਾ, ਤੁਸੀਂ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਗੈਦਰਿੰਗ ਕਰ ਲਓ। ਅਤੇ ਉਹਨਾਂ ਨੇ ਕੀਤਾ। ਮੈਂ ਕਿਹਾ ਵੀ ਤੁਸੀਂ ਉਹ ਜਿਹੜਾ ਵੇਟ ਆ ਇੱਕ ਹੱਥ ਦੇ ਨਾਲ ਚੱਕਣਾ ਅਤੇ ਮੈਂ ਉਹੀ ਵੇਟ ਇੱਕ ਉਂਗਲੀ ਨਾਲ ਚੱਕੂੰਗਾ।
ਹੂੰ।
ਉਹਨਾਂ ਨੇ ਕਿਹਾ ਵੀ ਇਹ ਤਾਂ ਹੋ ਨਹੀਂ ਸਕਦਾ। ਸੋ ਮਿਹਨਤ ਵੱਡੀ ਹੈ ਜੀ, ਠੀਕ ਹੈ, ਮਿਹਨਤ ਵੱਡੀ ਆ, ਨਾਮ ਵੱਡਾ ਨਹੀਂ ਹੈ। ਜੇ ਮੈਂ ਕਹਿ ਵੀ ਮੇਰਾ ਨਾਮ ਰਾਜਪਾਲ ਸਿੰਘ ਆ, ਮੈਂ ਚੱਕ ਦੂੰ, ਜੇ ਮਿਹਨਤ ਨਹੀਂ ਕਰੂੰ ਮੇਰੇ ਕੋਲ ਨਹੀਂ ਚੱਕ ਹੋਣਾ। ਮੇਰੀ ਚਾਰ ਸਾਲ ਦੀ ਮਿਹਨਤ ਬੋਲਦੀ ਸੀ। ਸੋ ਮੈਂ ਜਦੋਂ ਉੱਥੇ ਗਿਆ ਅਤੇ ਉਹ ਦੇਖਣ ਨੂੰ ਕਹਿੰਦੇ ਵੀ ਬੰਦਾ ਤਾਂ ਯਾਰ ਸਿੰਪਲ ਜਿਹਾ ਹੀ ਲੱਗਦਾ, ਵੀ ਦੇਖਣ ਨੂੰ ਉਹ ਮੇਰੇ ਨਾਲ ਤਕੜੇ ਹੀ ਲੱਗਦੇ ਸੀ ਕਾਫੀ।
ਹੂੰ।
ਸੋ ਪਰ ਮਾਲਕ ਦੀ ਕਿਰਪਾ ਜੀ, ਉਸ ਦੀ ਮਾਲਕ ਦੀ ਕਿਰਪਾ ਬਦੌਲਤ ਹੀ ਮੈਂ ਚੱਕਦਾ, ਮੇਰੀ ਕੋਈ ਔਕਾਤ ਨਹੀਂ ਮੈਂ ਚੱਕ ਦੇਵਾਂ, ਉਹਨਾਂ ਦਾ ਆਸ਼ੀਰਵਾਦ ਲੈ ਕੇ ਹੀ ਚੱਕਦਾ। ਸੋ ਮਿਹਨਤ ਚਲੋ ਆਪਾਂ ਕਰਦੇ ਹਾਂ ਵੱਖਰੀ ਗੱਲ ਆ, ਪਰ ਆਸ਼ੀਰਵਾਦ ਉਹਨਾਂ ਦਾ, ਮਾਲਕ ਦਾ। ਸੋ ਮੈਂ ਜਦੋਂ ਉਹਨਾਂ ਨੇ ਚੱਕਿਆ ਅਤੇ ਉਹਨਾਂ ਨੇ ਟਰਾਈ ਕੀਤੀ, ਦਸ ਪੰਦਰਾਂ ਮਿੰਟ ਦਿੱਤੇ ਉਹਨਾਂ ਨੂੰ। ਉੱਥੇ ਨੀਗਰੋ ਵੀ ਸੀ, ਆਪਣੇ ਗੋਰੇ ਵੀ ਸੀ, ਕਾਲੇ ਵੀ ਸੀ, ਠੀਕ ਹੈ, ਅਤੇ ਆਪਣੇ ਪੰਜਾਬੀ ਬਾਈ ਵੀ ਸੀਗੇ। ਤਾਂ ਸਾਰਿਆਂ ਨੇ ਖੂਬ ਟਰਾਈ ਕੀਤੀ, ਪਰ ਉਹ ਵੇਟ ਹਿੱਲਿਆ ਵੀ ਨਹੀਂ। ਜੇ ਹਿੱਲਿਆ ਮਾੜਾ ਮੋਟਾ ਹਿੱਲ ਗਿਆ ਇੱਕ ਹੱਥ ਦੇ ਨਾਲ। ਉਹ ਕਹਿੰਦੇ ਵੀ ਨਹੀਂ, ਇਹ ਕਿਵੇਂ ਹੋ ਸਕਦਾ ਵੀ ਇਹ ਵੇਟ ਨਹੀਂ ਚੱਕਿਆ ਜਾਣਾ, ਵੀ ਐਸਾ ਅਸੀਂ ਦੋ ਇੱਕ ਹੱਥ ਨਾਲ ਚੱਕਦਾ ਨਹੀਂ ਚੱਕ ਹੁੰਦਾ, ਇੱਕ ਉਂਗਲੀ ਨਾਲ ਕਿਵੇਂ ਚੱਕਿਆ ਜਾਊ। ਸੋ ਉਹਨਾਂ ਦੇ ਮਨ ਦੇ ਵਿੱਚ ਵੀ ਨਹੀਂ ਹੋ ਸਕਦਾ। ਸੋ ਜਦੋਂ ਇਨਸਾਨ ਆਪਣੀ ਆਈ 'ਤੇ ਆ ਜੇ, ਜੋ ਕੁਛ ਮਰਜ਼ੀ ਚਾਹਵੇ ਕਰ ਸਕਦਾ। ਜੇ ਹਾਥੀ ਨੂੰ ਕਾਬੂ ਕਰ ਸਕਦਾ, ਸ਼ੇਰ ਨੂੰ ਕਾਬੂ ਕਰ ਸਕਦਾ, ਇਹ ਕਿਉਂ ਨਹੀਂ ਕਰ ਸਕਦਾ? ਕਹਿੰਦੇ ਆਪਣਾ ਇੱਕ ਦ੍ਰਿੜ ਨਿਸ਼ਚਾ ਕਰ ਲਓ।
ਹੂੰ।
ਜੇ ਤੁਸੀਂ ਨਿਸ਼ਚਾ ਕਰ ਲਿਆ ਨਾ, ਉਹ ਆਪਾਂ ਮੰਜ਼ਿਲ ਦੂਰ ਨਹੀਂ, ਆਪਾਂ ਮੰਜ਼ਿਲ 'ਤੇ ਪਹੁੰਚ ਜਾਂਗੇ। ਸੋ ਮੈਂ ਇੱਕ ਦ੍ਰਿੜ ਨਿਸ਼ਚਾ ਕੀਤਾ ਸੀ ਵੀ ਮੈਂ ਚੱਕਣਾ, ਅਤੇ ਮੈਂ ਉਹ ਚੱਕਿਆ ਵੇਟ ਇੱਕ ਸੌ ਪੰਜ ਕਿਲੋ। ਜਦੋਂ ਮੈਂ ਵੇਟ ਚੱਕਿਆ, ਉੱਥੇ ਮੇਰੀ ਵੀਡੀਓ ਵਾਇਰਲ ਹੋ ਗਈ।
ਅੱਛਾ ਜੀ।
ਸਾ ਕੈਨੇਡਾ ਸਰਕਾਰ, ਇੱਥੇ ਮੈਂ ਪਹਿਲਾਂ ਸਰਕਾਰ ਨੂੰ ਲੱਭਦਾ ਸੀ ਅਤੇ ਉੱਥੇ ਸਰਕਾਰ ਮੈਨੂੰ ਲੱਭਦੀ ਸੀ।
ਹੂੰ। ਵਾਹਿਗੁਰੂ।
ਅਤੇ ਫਿਰ ਮੈਨੂੰ ਕਿਤੇ ਪਾਰਕ ਦੇ ਵਿੱਚ ਸਾਡੇ ਉੱਥੇ ਆਪਣੇ ਪਰਮਜੀਤ ਸਿੰਘ ਬਰਾੜ, ਹਾਕਮ ਸਿੰਘ ਬੁੱਗਰ ਅਤੇ ਜਸਵੰਤ ਸਿੰਘ ਧਾਲੀਵਾਲ, ਸੋ ਉੱਥੇ ਕਾਫੀ ਸੀਗੇ, ਠੀਕ ਹੈ। ਅਤੇ ਉਹਨਾਂ ਨੇ ਫਿਰ ਕਿਹਾ ਵੀ ਅਸੀਂ ਤੁਹਾਨੂੰ ਸਨਮਾਨਿਤ ਕਰਨਾ।
ਅਤੇ ਸਰਕਾਰ ਕੰਨੀ ਫਿਰ ਉਹਨਾਂ ਨੇ ਮੈਨੂੰ ਸਰਟੀਫਿਕੇਟ ਦਿੱਤਾ ਟੈਲੈਂਟ ਐਂਡ ਸਪੋਰਟਸਮੈਨ ਦਾ।
ਅੱਛਾ।
ਉਸ ਸਰਟੀਫਿਕੇਟ ਦੀ ਬਦੌਲਤ ਜਦੋਂ ਮੈਂ ਕ ਕੱਲ੍ਹ ਡੀ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਦਿਖਾਇਆ ਅਤੇ ਉਹ ਕਹਿੰਦੇ ਵੀ ਕੈਨੇਡਾ ਸਰਕਾਰ ਨੇ ਸਨਮਾਨਿਤ ਕੀਤਾ। ਮੈਂ ਕਿਹਾ ਜੀ ਸਰਕਾਰ। ਫਿਰ ਉਹਨਾਂ ਨੇ ਮਤਲਬ ਮੈਨੂੰ ਆਹ ਜਿਹੜਾ ਇੱਕ ਗਿਫਟ ਦਿੱਤਾ ਇੱਕ ਕਿਸਮ ਦਾ ਵੀ ਮੈਂ ਜਿਹੜਾ ਆਉਣ ਜਾਣ ਦਾ ਖਰਚਾ ਜਿਹੜਾ ਏਸ਼ੀਆ ਦਾ ਉਹ ਮੇਰਾ।
ਸਪੋਂਸਰ ਜਿਹੜਾ ਕੀਤਾ।
ਜੀ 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 ਜੀ।
ਬਾਈ ਜੀ, ਮੈਂ ਮੁੜ ਫੇਰ ਥੋੜ੍ਹੀ ਤੁਹਾਡੀ ਉਸੇ ਗੱਲ 'ਤੇ ਆਊਂਗਾ। ਤੁਸੀਂ ਗੱਲ ਵਿੱਚ ਕੀਤੀ ਵੀ ਅਮੀਰੀ ਗਰੀਬੀ ਇਹ ਚੱਲਦੀ ਰਹਿੰਦੀ ਹੈ, ਪਰ ਜਦੋਂ ਸ਼੍ਰੀਲੰਕਾ ਜਾਣਾ ਸੀਗਾ ਜਾਂ ਕਹਿ ਲਓ ਜਦੋਂ ਇੱਥੇ ਇੰਟਰ ਸਟੇਟ ਵੀ ਖੇਡਣਾ ਜਾਂ ਨੈਸ਼ਨਲ ਖੇਡਣਾ, ਤਾਂ ਉਹ ਖਰਚਾ ਕਿਵੇਂ ਬੇਅਰ ਕਰਦੇ ਹੁੰਦੇ ਸੀ ਘਰ ਦੇ, ਕਿੰਨੀ ਕੁ ਜਿਹੜੀ ਕਿ ਸਪੋਰਟ ਕਰਦੇ ਹੁੰਦੇ ਸੀਗੇ?
ਦੇਖੋ ਜੀ, ਘਰਦਿਆਂ ਦੀ ਮੈਨੂੰ ਬਹੁਤ ਸਪੋਰਟ ਆ। ਜੇ ਮੈਂ ਸਪੋਰਟ ਨਾ ਹੁੰਦੀ ਤਾਂ ਮੈਂ ਸ਼ਾਇਦ ਜਾ ਨਹੀਂ ਸੀ ਸਕਦਾ, ਕਿਉਂਕਿ ਮੇਰੀ ਬੇਟੀ ਆ, ਉਹ ਪਲੱਸ ਟੂ 'ਚ ਪੜ੍ਹਦੀ ਆ, ਬੇਟਾ ਮੇਰਾ ਬਾਹਰ ਕੈਨੇਡਾ 'ਚ ਆ। ਹੁਣ ਸਾਰਾ ਘਰ ਦਾ ਕੰਮ ਮੇਰੇ 'ਤੇ ਹੀ ਡਿਪੈਂਡ ਆ। ਹੁਣ ਫਿਰ ਮੈਂ ਬੱਚੇ ਨੂੰ ਲੈ ਕੇ ਆਉਣਾ, ਛੱਡਣਾ, ਟਿਊਸ਼ਨ 'ਤੇ ਜਾਣਾ, ਸੋ ਸੌ ਜ਼ਿੰਮੇਵਾਰੀਆਂ ਹੁੰਦੀਆਂ ਨੇ।
ਹੂੰ।
ਸੋ ਉਹਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਐਡਜਸਟ ਕੀਤਾ ਵੀ ਮੈਨੂੰ ਭੇਜਿਆ, ਇੱਕ ਉਹ ਵੀ ਬਹੁਤ ਵੱਡੀ ਗੱਲ ਆ। ਉਹਨਾਂ ਨੇ ਮੈਨੂੰ, ਅਸੀਂ ਫਿਰ ਬੇਟਾ ਮੇਰਾ, ਉਹ ਬੇਟੇ ਨੇ ਮਤਲਬ ਖਰਚਾ ਕੀਤਾ ਅਤੇ ਮੈਂ ਸੱਠ ਸੱਤਰ ਹਜ਼ਾਰ ਰੁਪਇਆ ਲੱਗ ਗਿਆ ਮੇਰਾ, ਅੱਸੀ ਹਜ਼ਾਰ। ਸੋ ਮੈਂ ਉਹਨਾਂ ਨੇ ਕੀਤਾ ਅਤੇ ਮੈਂ ਪਹੁੰਚ ਗਿਆ। ਜਾਣੀ ਦੀ ਮੇਰੀ ਪੜ੍ਹਾਈ ਮੇਰੀ ਜਾਣੀ ਦੀ ਹੁਣ ਬੇਟੇ ਜਿਹੜਾ ਮੇਰਾ ਉਹ ਸ਼ੌਂਕ ਮੇਰੇ ਪੂਰੇ ਕਰ ਰਿਹਾ ਅਤੇ ਹੁਣ ਮੈਨੂੰ ਜਾਣੀ ਦੀ ਆ ਜਿਹੜੇ ਸਪੋਂਸਰ ਵੀ ਮਾਲਕ ਦੀ ਕਿਰਪਾ ਦੇ ਨਾਲ ਮਿਲਣ ਲੱਗ ਗਏ, ਵੀ ਉਹ ਵੀ ਮੇਰੀ ਮਦਦ ਕਰਨ ਲੱਗ ਗਏ।
ਬਈ ਨਿੱਜੀ ਜੀਵਨ ਕਿਸ ਤਰੀਕੇ ਦਾ ਤੁਹਾਡਾ, ਜਦੋਂ ਕਿਤੇ ਨਹੀਂ ਜਾਂਦੇ ਘਰੇ, ਜ਼ੋਰ ਕਿਸ ਤਰੀਕੇ ਨਾਲ ਲਾਉਂਦੇ ਹੋ ਜਾਂ ਕਹਿ ਲਓ ਐਥਲੀਟ ਦੀ ਤਿਆਰੀ ਕਿਸ ਤਰੀਕੇ ਨਾਲ ਚੱਲਦੀ ਹੈ?
ਮੈਂ ਜੋ ਕੁਛ ਵੀ ਜ਼ਿਆਦਾਤਰ ਕਰਦਾ, ਮੈਂ ਦੇਸੀ ਤਰੀਕੇ ਦੇ ਨਾਲ ਹੀ। ਮੇਰੇ ਆਪਣੇ ਕਹਿੰਦੇ ਵੀ ਜਿਹਨੂੰ ਇੰਨਾ ਸ਼ੌਂਕ ਆ ਮੇਰਾ, ਜਿਹੜੀਆਂ ਮਸ਼ੀਨਾਂ ਨੇ ਮੈਂ ਖੁਦ ਆਪ ਬਣਾਈ ਹੋਈਆਂ ਨੇ।
ਅੱਛਾ, ਖੁਦ ਦੀ ਤਿਆਰ ਕੀਤੀ ਹੋਈ। ਇੱਕ ਵਾਰੀ ਦਿਖਾਓ ਜ਼ਰੂਰ ਪਲੀਜ਼ ਉੱਧਰ।
ਹਾਂ, ਖੁਦ ਤਿਆਰ।
ਇਹ ਲੈਟਸ ਦੀ ਮਸ਼ੀਨ ਲਾਇਆ ਨਾ ਬਿਲਕੁਲ।
ਅਤੇ ਆਹ ਆਹ ਵੀ ਇਹ ਦੇਸੀ ਜੁਗਾੜ ਆ, ਇਹ ਸੌ ਡੇਢ ਸੌ ਰੁਪਈਆ ਲਾ ਕੇ ਮੈਂ ਤਿਆਰ ਕਰ ਲਈ ਸੀ ਇਹ।
ਅੱਛਾ, ਇਹ ਕੀ ਚੀਜ਼ ਹੈ ਇਹ?
ਇਹ ਰਿਸਟ ਦੀ ਰਿਸਟ ਦੀ ਐਕਸਰਸਾਈਜ਼ ਆ, ਇਹ ਲੈਟਸ ਦੀ ਐਕਸਰਸਾਈਜ਼ ਆ।
ਅੱਛਾ, ਰਿਸਟ ਦੀ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ, ਆ ਨਾਲ।
ਮੇਰੇ ਡੈਡੀ ਜੀ ਦੀ ਡੈਥ ਹੋਈ ਸੀ ਅਤੇ ਲੋਕ ਕੱਪ ਕੌਲੀਆਂ ਗਲਾਸ ਖਰੀਦਦੇ ਅਤੇ ਮੈਂ ਆਹ ਖਰੀਦ ਕੇ ਲੈ ਕੇ ਆਇਆ ਸੀਗਾ ਵੀ ਨਿਸ਼ਾਨੀ ਵਜੋਂ ਵੀ, ਕਿਉਂਕਿ ਉਹ ਵੀ ਭਲਵਾਨੀ ਕਰਦੇ ਸੀ। ਮੈਂ ਕਿਹਾ ਮੈਂ ਇਹ ਲੈ ਕੇ ਜਾਣਾ। ਸੋ ਇੱਦਾਂ ਹੀ ਉਹ ਜੈਵਲਨ ਮੈਂ ਤੇਈ ਹਜ਼ਾਰ ਰੁਪਏ ਦੀ ਜੈਵਲਨ ਖਰੀਦ ਕੇ ਲੈ ਕੇ ਆਇਆ ਇਹ।
ਅੱਛਾ, ਤੇਈ ਹਜ਼ਾਰ ਦੀ।
ਹਾਂਜੀ, ਆਹ ਮੇਰੇ ਆਹ ਸ਼ੋਟ ਪੁੱਟ ਪਏ ਨੇ ਇੱਧਰ, ਨਾਲ ਹੀ ਸ਼ੋਟ ਪੁੱਟ ਪਏ ਆ, ਇੱਦਾਂ ਹੀ ਡਿਸਕਸ ਪਈ ਆ ਮੇਰੀ ਅਤੇ ਇੱਦਾਂ।
ਹੂੰ। ਅੱਛਾ, ਮਤਲਬ ਜਿਹੜਾ ਸਰੀਰ ਦਾ ਰਾਜ ਆ, ਬਿਲਕੁਲ ਦੇਸੀ ਜਿੰਮ ਆ।
ਹਾਂਜੀ, ਦੇਸੀ ਜਿੰਮ ਆਏ ਤਾਂ ਮੈਂ ਮੈਂ ਕਹਿੰਦਾ ਵੀ ਜਿੰਮ ਇਹ ਨਹੀਂ ਗਾ ਵੀ ਦੇਸੀ ਲਾਓ, ਜੇ ਤੁਹਾਡੀ ਜੇਬ ਜਿਹੜੀ ਮਤਲਬ ਕਰਦੀ ਆ ਨਾ, ਅਲਾਓ ਕਰਦੀ ਆ, ਤੁਸੀਂ ਵਧੀਆ ਜਿੰਮ ਲੱਗੋ, ਜਿੰਮ ਲਾਓ।
ਹੂੰ।
ਮੈਂ ਜਾਂਦਾ ਜਿੰਮ।